ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਲ ਤੋਂ ਉੱਤੇ ਦਿਨ ਹੋ ਗਏ ਆ ਤੇ ਆਹ ਸੜਕ ਤੁਸੀਂ ਵੇਖ ਲਓ ਪਿੱਛੇ, ਸਾਡੇ ਵਹੀਕਲ ਖਰਾਬ ਹੁੰਦੇ ਆ, ਬੱਚੇ ਡਿੱਗ ਪੈਂਦੇ ਆ ਤੇ ਸਰਕਾਰ ਨੇ ਕੋਈ ਨਹੀਂ ਇਹਨਾਂ ਸੜਕ ਦਾ ਮੁਰੰਮਤ ਕੀਤੀ। ਆਹ ਰੋੜੇ ਰਾੜੇ ਸੱਟ ਤੇ ਆ, ਜਵਾਕ ਡਿੱਗਦੇ ਆ, ਇੱਥੇ ਬਹੁਤ ਹੀ ਬੁਰਾ ਹਾਲ ਹੈ। 10-12 ਪਿੰਡਾਂ ਨੂੰ ਇਹ ਸੜਕ ਲੱਗਦੀ ਹੈ, ਕੋਈ ਸੁਣਾਈ ਨਹੀਂ ਸਾਡੀ ਹੋ ਰਹੀ ਤੇ ਅਸੀਂ ਬਹੁਤ ਪਰੇਸ਼ਾਨ ਹੈ।
ਕਿੰਨੇ ਕੁ ਲੋਕ ਲੰਘਦੇ ਹੋਣਗੇ?
ਇੱਥੋਂ ਲੋਕ 12 ਪਿੰਡਾਂ ਦੇ ਤੁਸੀਂ ਲਾ ਲਓ, 12-13 ਪਿੰਡਾਂ ਦੇ ਤਕਰੀਬਨ ਕਿੰਨੇ ਕੁ ਹੋ ਜਾਣਗੇ। ਤੇ ਕੋਈ ਸਾਡਾ ਹੱਲ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਹੋਰ ਕੀ ਕਹੀਏ ਅਸੀਂ ਵੀ ਸਾਡੀ ਤਾਂ ਵਹੀਕਲਾਂ ਦਾ ਆਵੇ ਆ ਜਨਾਬ, ਆਪ ਵੇਖ ਲਓ ਤੁਸੀਂ, ਆਹ ਪੰਪ ਲਈ ਫਿਰਦੇ ਆ ਨਾਲ, ਆਹ ਪਿੱਛੇ ਪੈਂਚਰ ਹੋ ਗਿਆ ਸੀ, ਹੁਣ ਪੈਂਚਰ ਫਿਰ ਉਹ ਜਾ ਕੇ ਲਵਾਵਾਂਗੇ।
ਵਹੀਕਲਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਹੈ।
ਤੇ ਬਹੁਤ ਬਹੁਤ ਸਾਰੇ ਹਾਲਾਤ ਮਾੜੇ ਆ ਜਨਾਬ, ਕੋਈ ਹੱਲ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਤੇ ਮੰਗ ਇਹ ਕਰਨਾ ਚਾਹੁੰਦੇ ਆ ਵੀ ਇਹ ਸੜਕ ਬਣਾਈ ਜਾਏ, ਆਉਣ ਜਾਣ ਨੂੰ ਰਸਤਾ ਇਹੋ ਹੈ ਤੇ ਹੋਰ ਰਸਤਾ ਨਹੀਂ।
ਸਾਲ ਹੋ ਗਿਆ ਪਾਣੀ ਨੂੰ, ਪਿਛਲੇ ਪਾਣੀ 'ਚ ਸੜਕਾਂ ਟੁੱਟੀਆਂ ਸੀ। ਇੱਥੇ ਪੈਰ ਕਿਵੇਂ ਹੁਣ ਸਾਡੇ ਪੈਰ ਮੋਟਰਸਾਈਕਲ ਦਾ ਟਾਇਰ ਤਿਲਕਦਾ ਹੈ ਨਾ ਤੇ ਮੋਟਰਸਾਈਕਲ ਥੱਲੇ ਡਿੱਗ ਪੈਂਦਾ ਜੀ।
ਕਿੰਨੀ ਕੁ ਔਖਿਆਈ ਹੋ ਰਹੀ ਹੈ?
ਬਹੁਤ ਔਖਿਆਈ। ਪੁਲ ਤੋਂ ਲੈ ਤੇ ਸਮਝੋ ਕਿੰਨੀ ਸੜਕ ਟੁੱਟੀ ਹੈ, ਪਿੰਡ ਥੋੜੀ ਤਾਂ ਪਾਣੀ ਵੀ ਖੜਾ ਕਈ ਸੜਕਾਂ ਤੇ ਜੀ।
ਇਹ ਅੱਗੇ ਵੀ ਕਾਫੀ ਸੜਕਾਂ ਟੁੱਟੀਆਂ ਹੋਣਗੀਆਂ?
ਹਾਂਜੀ ਹਾਂਜੀ, ਵਾਧੂ। ਇਹ ਸਾਰੇ ਕਿਵੇਂ ਦਰਿਆ ਤੇ 12 ਪਿੰਡਾਂ, ਸਾਰੇ ਪਿੰਡਾਂ 'ਚ ਹੀ ਸੜਕਾਂ ਦਾ ਵੀ ਬੁਰਾ ਹਾਲ ਹੈ।
ਤੇ ਕੋਈ ਮੁਰੰਮਤ ਦਾ ਕੰਮ ਨਹੀਂ ਸ਼ੁਰੂ ਕਰਵਾਇਆ ਗਿਆ?
ਅਜੇ ਨਹੀਂ ਹੋਇਆ ਜੀ। ਅਸੀਂ ਕਹਿੰਦੇ ਵੀ ਸਹੀ ਰੋਡ ਬਣਾ ਦੇਣ ਵਧੀਆ ਤੇ ਕੋਈ ਦਿੱਕਤ ਨਹੀਂ। ਜੇ ਐਵੇਂ ਦਿੱਕਤ ਰਹੀ ਤੇ ਫਿਰ ਕਈਆਂ ਦੇ ਵਿਚਾਰੇ ਕਿੰਨੇ ਦਿਹਾੜੀਦਾਰ ਹੈਗੇ ਨੇ, ਕਿੰਨਾ ਦੇ 5-10 ਮਿੰਟ ਵੀ ਲੇਟ ਹੋ ਜਾਂਦੇ ਨੇ, ਇਹ ਕਾਰਨ ਹੋ ਜਾਂਦੇ ਨੇ, ਉੱਥੇ ਜਾ ਤੇ ਦਿਹਾੜੀ ਵੀ ਨਹੀਂ ਇਹਨਾਂ ਦੀ ਲੱਗਦੀ। ਨੁਕਸਾਨ ਬਹੁਤ ਹੋ ਰਿਹਾ। ਹਾਂ, ਇਹਨਾਂ ਦੀ ਬੜੀ ਮਿਹਰਬਾਨੀ ਤੇ ਸੜਕ ਦੀ ਬਣਾਈ ਜਾਵੇ।
ਸੜਕਾਂ ਦੇ ਬਾਰੇ ਤਾਂ ਕਹਿੰਦੇ ਆ ਪਰ ਕੋਈ ਸੁਣਦਾ ਨਹੀਂ, ਕਿਉਂਕਿ ਸਰਕਾਰਾਂ ਅੰਨ੍ਹੀਆਂ ਬੋਲੀਆਂ ਨੇ, ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ ਤੇ ਵਿਕਾਸ ਵਾਲੇ ਪਾਸੇ ਤੇ ਇਹਨਾਂ ਦਾ ਧਿਆਨ ਹੀ ਨਹੀਂ ਹੈਗਾ। ਕਿਉਂਕਿ ਆ ਪਾਣੀ ਆਇਆ ਸੀ ਤੇ ਪਿਛਲੇ ਸਾਲ ਤੇ ਬੁਰਾ ਹਾਲ ਹੋ ਗਿਆ, ਸਾਡੇ ਪਿੰਡਾਂ ਦੀਆਂ ਸੜਕਾਂ ਢਹਿ ਢਹਿ ਹੋ ਗਈਆਂ ਤੇ ਤਬਾਹੀ ਬਹੁਤ, ਜਾਨੀ ਨੁਕਸਾਨ, ਫਸਲਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਹੋਇਆ ਹੈ ਤੇ ਅਜੇ ਤੱਕ ਕੋਈ ਉਹਨਾਂ ਨੂੰ ਗੌਰ ਕੋ ਨਹੀਂ ਹੋਈ। ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸੜਕਾਂ ਜਿਹੜੀਆਂ ਹੈ ਨੇ ਬਣ ਜਾਣ, ਬਹੁਤ ਅੱਛੀਆਂ ਸੜਕਾਂ ਬਣਨ ਤੇ ਵਿਕਾਸ ਹੋਵੇ, ਤਰੱਕੀ ਹੋਵੇ ਤੇ ਕੋਈ ਸਰਕਾਰ ਚੰਗੀ ਹੋਵੇ ਤੇ ਉਹਨਾਂ ਚੰਗੀ ਸਰਕਾਰ ਦਾ ਨਾਂ ਹੋਵੇ। ਹਾਂ, ਖੱਡੇ ਪੈ ਚੁੱਕੇ ਆ, ਸੜਕਾਂ ਤੰਗ ਹੋ ਗਈਆਂ ਨੇ ਤੇ ਇਹਨਾਂ ਦੀ ਬਰਮਾਂ ਵੀ ਵੱਜਣੀਆਂ ਚਾਹੀਦੀਆਂ ਨੇ, ਸੜਕ ਚੌੜੀ ਹੋਣੀ ਚਾਹੀਦੀ ਹੈ ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਨੇ। ਤੇ ਜਿਹੜੇ ਕਿ ਆ ਬਾਰਡਰ ਤੇ ਅਫਸਰ ਜਾਂਦੇ ਨੇ, ਚੌਕੀ ਵਾਲੇ BSF, ਇਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੈ। ਅਸੀਂ ਤਾਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਮੰਗ ਕਰੋ, ਸਾਡੀ ਤਾਂ ਕੋਈ ਜਨਤਾ ਦੀ ਤਾਂ ਗੱਲ ਕੋਈ ਸੁਣਦਾ ਹੀ ਨਹੀਂ, ਤੁਸੀਂ ਸਰਕਾਰੀ ਬੰਦੇ ਹੋ। ਉਹ ਕਹਿੰਦੇ ਤੁਸੀਂ DC ਕੋਲ ਕਹੋ, ਤੁਸੀਂ DC ਨੂੰ ਕਹੋ, DC ਕੋਲ ਮੰਗ ਕਰੋ, ਇੰਨੇ ਬੰਦੇ ਪੰਚਾਇਤਾਂ ਜੋੜ ਕੇ ਕਹੋ। ਮੈਂ ਕਿਹਾ ਉਹ ਨਹੀਂ ਸੁਣਦੇ, ਅਸੀਂ ਬੜੀ ਵਾਰ ਕਿਹਾ ਹੈ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਬਸ ਉਹ ਆਉਂਦੇ ਆ, ਉਹਨਾਂ ਨੂੰ ਪਤਾ ਹੈ, ਕੋਈ ਇਹ ਤਾਂ ਨਹੀਂ ਹੈਗਾ ਵੀ ਉਹਨਾਂ ਦਾ ਹਲਕਾ ਨਹੀਂ ਹੈਗਾ, ਉਹਨਾਂ ਦਾ ਹਲਕਾ ਹੈ, ਉਹ ਸਾਰਾ ਉਹਨਾਂ ਨੂੰ ਪਤਾ ਹੈ। ਜੇ ਉਹ ਕਰਨ ਤਾਂ ਸਭ ਕੁਝ ਕਰ ਸਕਦੇ ਨੇ, ਪਰ ਉਹ ਨਹੀਂ ਗੌਰ ਨਹੀਂ ਕਰਦੇ। ਅਸੀਂ ਤਾਂ ਬੇਨਤੀ ਕਰਦੇ ਆ ਕਿ ਸਾਡੇ ਵੱਲ ਧਿਆਨ ਕੀਤਾ ਜਾਵੇ, ਸੜਕਾਂ ਦਾ ਵਿਕਾਸ ਹੋਵੇ। ਮੋਟਰਸਾਈਕਲ ਖਰਾਬ ਹੋ ਜਾਂਦੇ ਨੇ ਵਾਹੀਕਲ, ਕਾਰਾਂ, ਹੋਰ ਮਸ਼ੀਨਰੀ ਐਰਾ ਵਗੈਰਾ ਕੁਝ ਵੀ ਹੈ ਨਾ, ਉਹ ਲੰਘਣਾ ਬਹੁਤ ਹੀ ਤੰਗ ਹੋ ਜਾਂਦਾ ਹੈ ਤੇ ਪਰੇਸ਼ਾਨੀ ਦਾ ਕਾਰਨ ਬਣਦਾ ਹੈ।
ਮਤਲਬ ਕਾਫੀ ਲੋਕ ਪਰੇਸ਼ਾਨ ਹੋ ਰਹੇ ਹੋਣ।
ਹਾਂ, ਬਹੁਤ ਹੀ ਪਰੇਸ਼ਾਨ। ਅਸੀਂ ਤਾਂ ਸੜਕਾਂ ਦੇ ਹੀ ਮੰਗ ਕਰਦੇ ਆ ਵੀ ਸੜਕਾਂ ਜਲਦੀ ਤੋਂ ਜਲਦੀ ਬਣਾਈਆਂ ਜਾਣ ਤਾਂ ਬਹੁਤ ਵਧੀਆ ਹੈ, ਅੱਛੀ ਗੱਲ ਹੈ ਤੇ ਲੋਕਾਂ ਦਾ ਜੀਵਨ ਜਿਹੜਾ ਸਹੀ ਢੰਗ ਨਾਲ ਬਤੀਤ ਹੋਵੇ ਤੇ ਤਰੱਕੀ ਦੇ ਰਾਹ ਤੇ ਚੱਲੇ। ਪ੍ਰਸ਼ਾਸਨ ਵੀ ਸਾਡੀ ਗੌਰ ਕਰੇ।
ਕੀ ਆ ਸੜਕ ਸਾਡੇ ਪਿੰਡ ਨੂੰ ਜਾਂਦੀ ਹੈ ਜੀ, 10-12 ਪਿੰਡ ਲੱਗਦੇ ਨੇ ਅੱਗੇ, ਤੇ ਸੜਕ ਬਹੁਤ ਜ਼ਿਆਦਾ ਖਰਾਬ ਹੈ। ਬਹੁਤ ਪਰੇਸ਼ਾਨੀ ਹੁੰਦੀ ਸਾਨੂੰ ਰਾਤ ਨੂੰ ਵੀ, ਦਿਨੇ ਵੀ। ਬੱਚੇ ਵੀ ਸਕੂਲ ਜਾਂਦੇ ਨੇ, ਉਹ ਵੀ ਬੜੇ ਪਰੇਸ਼ਾਨ ਹੁੰਦੇ ਨੇ। ਇੱਕ ਦੋ ਵਾਰ ਤੇ ਵਿਚਾਰੇ ਬੱਚੇ ਡਿੱਗ ਵੀ ਪਏ ਨੇ ਪਿਛਲੇ ਦਿਨਾਂ ਵਿੱਚ, ਚੋਟਾਂ ਵੀ ਆਈਆਂ ਵਿਚਾਰਿਆਂ ਨੂੰ। ਪਰ ਹੁਣ ਚਾਹੀਦਾ ਸਰਕਾਰ ਨੂੰ ਵੀ ਇਹ ਸੜਕ ਜਲਦੀ ਤੋਂ ਜਲਦੀ, ਸਾਨੂੰ ਰਿਕੁਐਸਟ ਹੈਗੀ ਹੈ ਕਿ ਸਾਡੀ ਸੜਕ ਜਲਦੀ ਤੋਂ ਜਲਦੀ ਬਣਵਾਈ ਜਾਵੇ। ਨਾਲੀਆਂ ਜੀ, ਇਹ ਪਾਣੀ ਪਿਛਲੇ ਹੜ੍ਹ ਚ ਆਇਆ, ਬੜਾ ਪਾਣੀ ਉੱਤੋਂ ਦੀ ਚੜਿਆ ਚੱਲਿਆ ਇਹਦੇ, ਜਿਹਦੇ ਕਰਕੇ ਆਹ ਸੜਕ ਸਾਰੀ ਟੁੱਟ ਗਈ ਹੈ, ਕਨਾਰੀਆਂ ਕਨੂਰੀਆਂ ਸਾਰੀਆਂ ਰਿੜ ਗਈਆਂ ਵਿੱਚੇ। ਤੇ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹ ਰਿਕੁਐਸਟ ਹੈਗੀ ਹੈ ਵੀ ਸਾਡੀ ਸੜਕ ਬਣਵਾਈ ਜਾਵੇ ਦੁਬਾਰਾ। ਖੱਡੇ ਜੇ 2-2 ਫੁੱਟ ਦੇ ਖੱਡੇ ਹੋਏ ਪਏ ਨੇ ਜੀ, ਮੋਟਰਸਾਈਕਲ ਨਹੀਂ ਚੱਲਦਾ, ਕੋਈ ਵੀ ਟਰਾਲੀ ਟਰੈਕਟਰਾਂ ਦੀ ਉਹ ਵੀ ਨਹੀਂ ਚੱਲਦਾ, ਗੱਡੀ ਆ ਜੇ, ਬੱਚੇ ਜਿਹੜੇ ਉਹ ਜਾਂਦੇ ਨੇ ਵੈਨ ਵਾਲੇ ਬੜੇ ਪਰੇਸ਼ਾਨ ਹੁੰਦੇ ਨੇ ਵਿਚਾਰੇ। ਬਹੁਤ ਜ਼ਿਆਦਾ ਹੋ ਰਿਹਾ ਨੁਕਸਾਨ, ਬਹੁਤ ਜ਼ਿਆਦਾ ਜੀ। ਹੁਣ ਅਸੀਂ ਰਿਕੁਐਸਟ ਕਰ ਸਕਦੇ ਹਾਂ, ਆਰਡਰ ਤਾਂ ਨਹੀਂ ਕਰ ਸਕਦੇ ਵੀ ਅਸੀਂ ਬਣਵਾਈਏ। ਸਾਡੀ ਰਿਕੁਐਸਟ ਹੈ ਵੀ ਕਰੋ ਜਲਦੀ ਤੋਂ ਜਲਦੀ। ਇਹ ਜ਼ਿਆਦਾ ਤੇ ਇੱਕ ਸਾਲ ਤੋਂ ਜ਼ਿਆਦਾ ਹੋ ਰਹੀ ਹੈ ਜੀ। ਅੱਗੇ ਤਾਂ ਥੋੜੀ ਕੁਛ ਹਾਲਤ ਮਾੜੀ ਸੀ, ਲੇਕਿਨ ਆਹ ਸਾਲ ਤੋਂ ਜ਼ਿਆਦਾ ਹੈਗੀ ਹੈ, ਪਾਣੀ ਕਰਕੇ ਜ਼ਿਆਦਾ ਟੁੱਟੀ ਸੜਕ। ਮੁੱਦਾ ਕੋਈ ਇਧਰ ਬੰਦਾ ਪੁੱਛਣ ਵੀ ਨਹੀਂ ਆਇਆ ਜੇ ਕਹਿ ਦਈਏ ਤਾਂ। ਅਸੀਂ ਬੜੀ ਵਾਰੀ ਗਏ ਹਾਂ, ਪਰ ਅਜੇ ਸੁਣਵਾਈ ਨਹੀਂ ਹੋਈ ਕੋਈ ਵੀ।